ਹੁਣ ਇਹਨਾਂ ਨੂੰ ਤਾਂ ਕਰਕੇ ਦਿਖਾਉਣਾ, ਦੇਖੀ ਤੂੰ।
ਕਹਿੰਦੀ ਕਿਹਨੇ ਫੋਨ ਕੀਤਾ? ਹੁਣ ਆਇਆ ਨੀ ਮੰਗੂ ਇੱਥੇ ਫੜਕ ਜਾਣਾ, ਹੁਣ ਆਇਆ ਨੀ ਕੋਈ। ਉਹਨੇ ਸੀਪੇ ਦੇ ਥਾਂ ਨੂੰ ਥੋੜਾ ਛੇੜ ਦੇ ਦੇਣਾ।
ਇਹਨਾਂ ਦੀ ਬਣਾਓ ਪਹਿਲਾਂ।
ਇਹਨਾਂ ਦੀ
ਆ ਜਿਹੜੇ ਮੰਦਿਰ ਦੇ ਆਲੇ ਦੁਆਲੇ ਵਹਾਉਂਦੇ ਆ।
ਆਹ ਉੱਥੇ ਚੱਲੀਏ, ਉੱਥੇ ਚੱਲ ਚੱਲੀਏ ਰਾਹ ਤੇ।
ਜਾ।
ਉਹ ਸਾਰੀਆਂ ਇੱਥੇ ਬਹਿਣ ਹਾਂ ਤੇ ਪੱਟ ਨਹੀਂ ਸਕਦੇ ਸੀਵਰੇਜ। ਬੀਬੀਆਂ ਡੂੰਘੀਆਂ ਹੀ ਸੀਗੀਆਂ। ਕੋਲੇ ਅੰਬ ਲੈਣ ਹੁੰਦਾ। ਦੇਖ ਤੁਰਦਾ ਦੇਖ।
ਕੀਤਾ ਹੋਇਆ ਆ।
ਕੀਤਾ ਕੀਤਾ ਵਾ।